ਚੱਲ ਬੱਸ ਕਰ ਹੁਣ, ਜ਼ਿਆਦਾ ਤਾਰੀਫਾਂ ਨਾ ਕਰ ਮੇਰੀ ਘਰ ਵਾਲੀ ਅੱਗੇ ਮੇਰੀਆਂ, ਐਵੇਂ ਮੈਂ ਰੋ ਪਊਂਗਾ।
ਜੋ ਸੱਚ ਹੈ ਨਾ, ਉਹ ਸੱਚ ਹੈ। ਜਦੋਂ ਦੀ ਤੂੰ ਹੋਸ਼ ਸੰਭਾਲੀ ਹੈ ਨਾ, ਹਰ ਰੱਖੜੀ ਤੇ ਜਿੰਨਾ ਤੇਰੇ ਕੋਲ ਹੁੰਦਾ ਨਾ, ਤੂੰ ਮੇਰੇ ਲਈ ਵੱਧ ਚੜ੍ਹ ਕੇ ਹੀ ਕਰਦਾ ਹੈ।
ਤੇਰਾ ਤਾਂ ਬਲਕਿ ਮੈਂ ਸਾਰੀ ਜ਼ਿੰਦਗੀ ਦੇਣਾ ਨਹੀਂ ਦੇ ਸਕਦਾ, ਕਿਉਂਕਿ ਮੈਨੂੰ ਮੰਮੀ ਨੇ ਦੱਸਿਆ ਤੂੰ ਛੋਟੀ ਹੁੰਦੀ ਨੇ ਨਾ ਭਰਾਪਣ ਕਰਕੇ ਬਥੇਰੇ ਮੰਦਰ ਗੁਰਦੁਆਰੇ ਜਾ ਕੇ ਮੱਥੇ ਟੇਕੇ ਨੇ।
ਰੀਆ, ਪਲਕ ਪੁੱਤ, ਤੁਸੀਂ ਅੱਧਾ ਘੰਟਾ ਪਹਿਲਾਂ ਨਿਕਲੇ ਸੀ ਹਸਪੀਟਲ ਵਾਸਤੇ ਤੇ ਤੁਸੀਂ ਇੰਨੀ ਜਲਦੀ ਆ ਵੀ ਗਈਆਂ।
ਟਾਈਮ ਕਿੱਥੇ ਲੱਗਣਾ ਸੀ ਮੰਮੀ, ਅਪਾਇੰਟਮੈਂਟ ਤਾਂ ਅਸੀਂ ਪਹਿਲੇ ਹੀ ਲਈ ਹੋਈ ਸੀਗੀ। ਅਸੀਂ ਜਿੱਦਾਂ ਹੀ ਪਹੁੰਚੇ, ਡਾਕਟਰ ਨੇ ਸਕੈਨ ਕਰ ਦਿੱਤੀ ਤੇ ਉਹਨਾਂ ਨੇ ਕਿਹਾ ਵੀ ਗੋਰਾ ਗੋਰਾ ਕਾਕਾ ਹੈ, ਹੈਲਦੀ ਹੈਲਦੀ ਜਿਹਾ, ਸਾਰੀਆਂ ਰਿਪੋਰਟਸ ਵੀ ਓਕੇ ਨੇ।
ਹੈਂ, ਸੱਚੀ ਸਭ ਕੁਝ ਠੀਕ ਹੈ ਨਾ? ਬਸ ਮੈਂ ਤਾਂ ਇਹ ਚਾਹੁੰਦੀ ਆ ਪਲਕ ਦੇ ਨਾ ਸੋਹਣਾ ਸੋਹਣਾ ਗੋਰਾ ਗੋਰਾ ਮੁੰਡਾ ਜਿਹਾ ਹੋ ਜਾਵੇ।
ਮੰਮੀ, ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਠੀਕ ਠਾਕ ਹੋਣਾ ਚਾਹੀਦਾ ਹੈ। ਇੱਕ ਲੇਡੀ ਨਾ ਇਹੀ ਰੱਬ ਤੋਂ ਅਰਦਾਸ ਕਰਦੀ ਹੈ ਕਿ ਜਿਹੜੇ ਉਹਦੇ ਨੌ ਮਹੀਨੇ ਆ ਉਹ ਸੌਖੇ ਨਿਕਲ ਜਾਣ।
ਵਿਆਹ ਤੋਂ ਬਾਅਦ ਨਾ ਇੱਕ ਔਰਤ ਦਾ ਮਾਂ ਬਣਨ ਤੱਕ ਦਾ ਸਫ਼ਰ ਇੱਕ ਸੋਹਣਾ ਹੋਣਾ ਚਾਹੀਦਾ।
ਸਹੀ ਕਹਿੰਦੇ ਹੋ ਮੰਮੀ ਤੁਸੀਂ, ਮਾਂ ਬਣਨ ਤੋਂ ਬਾਅਦ ਨਾ ਉਹ ਮਾਂ ਆਪਣੇ ਬੱਚੇ 'ਚ ਕਿੰਨੀ ਕੁ ਜ਼ਿਆਦਾ ਬਿਜ਼ੀ ਹੋ ਜਾਂਦੀ ਹੈ, ਉਹਨੂੰ ਤਾਂ ਟਾਈਮ ਦਾ ਵੀ ਪਤਾ ਨਹੀਂ ਲੱਗਦਾ। ਹੱਥਾਂ ਦੇ ਵਿੱਚ ਖੜਾਇਆ ਜਵਾਕ ਕਦੋਂ ਜਵਾਨ ਹੋ ਜਾਂਦਾ ਹੈ ਤੇ ਮਾਂ ਕਦੋਂ ਬੁੱਢੀ ਹੋ ਜਾਂਦੀ ਹੈ।
ਜਦੋਂ ਨਾ ਮਾਂ ਆਪਣੇ ਬੱਚੇ ਨੂੰ ਪਾਲ ਪੋਸ ਕੇ ਵੱਡਾ ਕਰਦੀ ਹੈ ਨਾ, ਤੇ ਸਿਰਫ ਉਹਦੇ ਵਿੱਚ ਮਾਂ ਦਾ ਹੀ ਨਾਮ ਆਉਂਦਾ ਆ, ਉਹਦੇ ਪਿਓ ਦਾ ਨਹੀਂ ਆਉਂਦਾ, ਜਦ ਕਿ ਪਿਓ ਦਾ ਵੀ ਬਰਾਬਰ ਦਾ ਯੋਗਦਾਨ ਹੁੰਦਾ ਆ।
ਮੰਮੀ, ਡੈਡੀ ਦਾ ਨਾਂ ਪਤਾ ਕਿਉਂ ਨਹੀਂ ਆਂਦਾ? ਕਿਉਂਕਿ ਜਿਹੜੀ ਮਾਂ ਹੁੰਦੀ ਹੈ ਨਾ, ਉਹ ਆਪਣੇ ਬੱਚੇ ਨੂੰ ਲਾਡਾਂ ਨਾਲ ਪਾਲਦੀ ਹੈ ਤੇ ਡੈਡੀ ਉਹ ਥੋੜ੍ਹੇ ਸਟ੍ਰਿਕਟ ਹੁੰਦੇ ਨੇ।
ਪਰ ਜੇ ਦੇਖਿਆ ਜਾਵੇ, ਜਦੋਂ ਉਹੀ ਬੱਚਾ ਵੱਡਾ ਹੋ ਕੇ ਤਰੱਕੀ ਕਰ ਲੈਂਦਾ ਹੈ ਤੇ ਵਧੀਆ ਨਾਮ ਰੋਸ਼ਨ ਹੁੰਦਾ ਹੈ, ਤਾਂ ਕਿਹਦਾ? ਸਿਰਫ ਮਾਂ ਦਾ ਹੀ ਹੁੰਦਾ ਹੈ, ਪਿਓ ਦਾ ਤਾਂ ਨਹੀਂ।
ਨਹੀਂ, ਪਿਓ ਨੂੰ ਨਾ ਕੋਈ ਸ਼ੌਂਕ ਨਹੀਂ ਹੁੰਦਾ ਕਿ ਉਹਦਾ ਨਾਮ ਰੋਸ਼ਨ ਹੋਵੇ। ਪਿਓ ਤਾਂ ਬਸ ਇਹ ਚਾਹੁੰਦਾ ਕਿ ਉਹਦੀ ਔਲਾਦ ਤਰੱਕੀ ਕਰੇ ਤੇ ਸੋਹਣੀ ਨਿਕਲੇ।
ਫਿਰ ਇਸ ਹਿਸਾਬ ਨਾਲ ਤਾਂ ਪਲਕ ਦੀਦੀ, ਇਹਦੇ ਪਿਓ ਨੇ ਵੀ ਤਾਂ ਇਹਨੂੰ ਲੈ ਕੇ ਕਿੰਨੇ ਸੁਪਨੇ ਦੇਖੇ ਹੋਣੇ ਆ। ਤਾਂ ਹੀ ਮੈਂ ਤੁਹਾਨੂੰ ਕਹਿੰਦੀ ਆ, ਤੁਹਾਨੂੰ ਕੋਈ ਹੱਕ ਨਹੀਂ ਹੈਗਾ ਕਿ ਤੁਸੀਂ ਇੱਕ ਪਿਓ ਦੇ ਉਹਦੇ ਜਵਾਕ ਦੇ ਲਈ ਸੁਪਨੇ ਮਾਰ ਦੇਵੋ। ਮੈਨੂੰ ਬਹੁਤਾ ਕੁਛ ਤਾਂ ਨਹੀਂ ਪਤਾ, ਪਰ ਇੰਨਾ ਕੁ ਜ਼ਰੂਰ ਪਤਾ ਹੈ, ਜਦੋਂ ਇੱਕ ਘਰ ਵਾਲੀ ਨੂੰ ਦਿਨ ਚੜ੍ਹਦੇ ਨਾ, ਸਭ ਤੋਂ ਵੱਧ ਖੁਸ਼ ਉਹਦਾ ਹਸਬੈਂਡ ਹੀ ਹੁੰਦਾ ਹੈ ਕਿ ਹੁਣ ਮੇਰਾ ਬੱਚਾ ਆਏਗਾ ਤੇ ਮੈਂ ਆਪਣੇ ਸੁਪਨੇ ਸਜਾਊਂਗਾ। ਪਰ ਦੀਦੀ, ਤੁਸੀਂ ਤਾਂ ਇਸ ਜਵਾਕ ਨੂੰ ਇਹਦੇ ਹੀ ਪਿਓ ਤੋਂ ਚਾਰ ਪੰਜ ਮਹੀਨੇ ਦੂਰ ਰੱਖਿਆ, ਜੋ ਕਿ ਗਲਤ ਸੀ।
ਭਾਬੀ ਜੀ, ਤੁਸੀਂ ਜੋ ਕਹਿ ਰਹੇ ਹੋ ਨਾ, ਬਿਲਕੁਲ ਠੀਕ ਕਹਿ ਰਹੇ ਹੋ। ਅੱਜ ਤੱਕ ਜੋ ਜੋ ਗਲਤੀਆਂ ਮੈਂ ਕੀਤੀਆਂ ਨਾ, ਮੈਨੂੰ ਇੱਕ ਵਾਰੀ ਆਪਣੇ ਸਹੁਰੇ ਘਰ ਪੈਰ ਰੱਖਣ ਦਿਓ, ਮੈਂ ਸਾਰੀਆਂ ਸੁਧਾਰ ਦਾਂਗੀ।
ਮੰਮੀ, ਡੈਡੀ ਜਦੋਂ ਰਾਤੀ ਕੰਮ ਤੋਂ ਆਉਣਗੇ ਨਾ, ਤੇ ਉਹਨਾਂ ਨੂੰ ਕਹਿਓ ਕੱਲ ਛੁੱਟੀ ਕਰਕੇ ਨਾ ਤੇ ਮੈਨੂੰ ਛੱਡ ਕੇ ਆਉਣਗੇ ਵਾਪਸ।
ਉਹ ਭੈਣੇ, ਦੋ ਚਾਰ ਦਿਨ ਨਾ ਤੂੰ ਹਜੇ ਹੋਰ ਟਿਕ ਜਾ, ਉਹਦਾ ਗੁੱਸਾ ਸ਼ਾਂਤ ਹੋ ਲੈਣ ਦੇ। ਮੈਂ ਨਹੀਂ ਛੇੜਨਾ ਭਰਿੰਡਾ ਦੇ ਖੱਖਰ ਨੂੰ।
ਕੋਈ ਗੱਲ ਨਹੀਂ ਮੰਮੀ, ਜੇ ਗੱਲ ਕਰਨੀ ਹੈ ਤੇ ਫਿਰ ਡਰਨਾ ਕਾਹਦਾ? ਡੈਡੀ ਨੂੰ ਆ ਲੈਣ ਦਿਓ, ਮੈਂ ਗੱਲ ਕਰ ਲਾਂਗੀ। ਫਿਰ ਕੱਲ ਤੁਸੀਂ, ਮੈਂ, ਅੱਜੂ ਤੇ ਡੈਡੀ ਸਾਰੇ ਜਣੇ ਮਿਲ ਕੇ ਨਾ ਪਲਕ ਨੂੰ ਉਹਨਾਂ ਦੇ ਸਹੁਰੇ ਘਰ ਛੱਡ ਆਵਾਂਗੇ। ਨਾਲੇ ਮੈਂ ਵੀ ਦੇਖ ਲੂੰਗੀ ਇਹਨਾਂ ਦਾ ਸਹੁਰਾ ਘਰ ਕਿੱਦਾਂ ਦਾ ਹੈ।
ਨਹੀਂ ਰੀਆ ਨਹੀਂ, ਇਹੋ ਜਿਹੇ ਮਸਲੇ ਨਾ ਅੱਜੂ ਤੱਕ ਪਹੁੰਚਦੇ ਕਰਿਆ ਕਰ, ਉਹ ਆਪਣੇ ਆਪ ਗੱਲ ਕਰੂਗਾ।
ਮੰਮੀ, ਇਹੀ ਸੋਚ ਤਾਂ ਅਸੀਂ ਕੁਝ ਕੁ ਘਰਾਂ 'ਚ ਬਦਲਣੀ ਹੈ। ਜੇ ਇੱਕ ਧੀ ਆਪਣੇ ਪਿਓ ਨਾਲ ਗੱਲ ਕਰ ਸਕਦੀ ਹੈ ਤੇ ਇੱਕ ਨੂੰਹ ਕਿਉਂ ਨਹੀਂ ਕਰ ਸਕਦੀ? ਹੱਕ ਤੇ ਦੋਨਾਂ ਦਾ ਬਰਾਬਰ ਦਾ ਹੀ ਹੁੰਦਾ ਨਾ।
ਕੋਈ ਗੱਲ ਨਹੀਂ, ਹੌਲੀ ਹੌਲੀ ਸਮਾਂ ਵੀ ਬੀਤੂਗਾ ਤੇ ਸੋਚ ਵੀ ਬਦਲ ਜੂਗੀ।
ਚਲੋ ਛੱਡੋ, ਇਹ ਗੱਲਾਂ ਤਾਂ ਹੁੰਦੀਆਂ ਰਹਿਣਗੀਆਂ। ਤੁਸੀਂ ਦੋਵੇਂ ਬੈਠੋ, ਦੀਦੀ ਮੈਂ ਨਾ ਤੁਹਾਡੇ ਲਈ ਪ੍ਰੋਟੀਨ ਪਾਊਡਰ ਵਾਲਾ ਦੁੱਧ ਲੈ ਕੇ ਆਉਂਦੀ ਹਾਂ।
ਮੰਮੀ, ਮੈਂ ਨਾ ਦੋ ਕੁ ਦਿਨ ਹੋਰ ਏਦਾਂ ਨਾ ਤੇ ਕਿਉਂ ਨਾ ਭਾਬੀ ਆਪਣੇ ਪੇਕੇ ਜਾਇਆ ਦੋ ਦਿਨ।
ਨਾ ਨਾ ਪਲਕ, ਰਹਿਣ ਦੇ। ਜੇ ਇਸ ਘਰ ਦੇ ਵਿੱਚ ਚੀਜ਼ਾਂ ਸ਼ਾਂਤ ਨੇ ਨਾ ਵੀ ਮੈਂ ਉੱਧਰ ਨਹੀਂ ਜਾ ਰਹੀ, ਤੇ ਫਿਰ ਇਹਨਾਂ ਨੂੰ ਸ਼ਾਂਤ ਹੀ ਰਹਿਣ ਦੇ।
ਨਹੀਂ ਭਾਬੀ, ਸਹੁਰਿਆਂ ਦਾ ਨਾ ਕੋਈ ਹੱਕ ਨਹੀਂ ਬਣਦਾ ਕਿ ਇੱਕ ਕੁੜੀ ਨੂੰ ਉਹਦੇ ਪੇਕੇ ਜਾਣ ਤੋਂ ਰੋਕਿਆ ਜਾਵੇ।
ਨਹੀਂ ਪਲਕ, ਰਹਿਣ ਦੇ। ਮੈਂ ਤੇਰੀ ਗੱਲ ਸਮਝਦੀ ਹਾਂ, ਇੱਕ ਕੁੜੀ ਆਪਣੇ ਪੇਕੇ ਜਾ ਸਕਦੀ ਹੈ, ਪਰ ਉਦੋਂ ਜਦੋਂ ਉਹਦੇ ਸਹੁਰਿਆਂ ਦੀ ਸਹਿਮਤੀ ਹੋਵੇ। ਉਹਦਾ ਕੀ ਫਾਇਦਾ ਘਰੇ ਕਲੇਸ਼ ਪਾ ਲਓ ਤੇ ਫਿਰ ਆਪਣੇ ਪੇਕੇ ਜਾ ਕੇ ਬਹਿ ਜਾਓ, ਉਹਦਾ ਤਾਂ ਮਜ਼ਾ ਵੀ ਨਹੀਂ ਆਉਂਦਾ।
ਕਿਉਂ ਤੁਸੀਂ ਦੋਵੇਂ ਜਾਣੀਆਂ ਇਮੋਸ਼ਨਲ ਗੱਲਾਂ ਕਰੀ ਜਾਂਦੀਆਂ? ਮੈਨੂੰ ਵੀ ਮੇਰਾ ਪੇਕਾ ਘਰ ਤੁਸੀਂ ਯਾਦ ਦਿਲਾ ਦਿੱਤਾ। ਇੱਕ ਟਾਈਮ ਹੁੰਦਾ ਸੀ ਮੈਨੂੰ ਵੀ ਆਪਣੇ ਸੱਸ ਦੇ ਹਾੜੇ ਕੱਢਣੇ ਪੈਂਦੇ ਸੀ ਕਿ ਮੈਨੂੰ ਪੇਕੇ ਜਾ ਲੈਣ ਦਿਓ।
ਠੀਕ ਹੈ ਮੰਮੀ, ਫਿਰ ਦੋ ਦਿਨ ਪਹਿਲਾਂ ਭਾਬੀ ਨੂੰ ਜਾਣ ਦਿਓ, ਫਿਰ ਤੁਸੀਂ ਜਾ ਆਇਓ ਪੇਕੇ। ਨਾਲੇ ਭਾਬੀ, ਹੁਣ ਨਾ ਤੁਸੀਂ ਛੇਤੀ ਆਪਣਾ ਬੈਗ ਪੈਕ ਕਰ ਲਓ ਤੇ ਜਾ ਕੇ ਆਓ ਦੋ ਦਿਨ ਪੂਰੇ। ਨਾਲੇ ਜੇ ਤੁਸੀਂ ਮੇਰੀ ਗੱਲ ਨਹੀਂ ਨਾ ਮੰਨੇ, ਮੈਂ ਗੁੱਸਾ ਕਰ ਜਾਂਗੀ।
ਚੱਲ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਮੈਂ ਚਲੀ ਵੀ ਜੰਨੀ ਆ, ਪਰ ਦੋ ਦਿਨ ਬਹੁਤ ਜ਼ਿਆਦਾ ਨੇ। ਮੈਂ ਏਦਾਂ ਕਰਦੀ ਆ, ਹੁਣ ਜਾਂਦੀ ਆ ਤੇ ਸਵੇਰ ਤੱਕ ਵਾਪਸ ਆ ਜਾਊਂਗੀ।
ਚਲੋ ਠੀਕ ਹੈ ਭਾਬੀ, ਤੁਸੀਂ ਦੋ ਜਾਂ ਤਿੰਨ ਦਿਨ ਜਿਹੜਾ ਵੀ ਰਹਿਣ ਦਾ ਦਿਲ ਹੈ ਨਾ, ਤੁਸੀਂ ਰਹਿ ਕੇ ਆਇਓ। ਡੈਡੀ ਤੇ ਅੱਜੂ ਮੈਂ ਦੋਨਾਂ ਨਾਲ ਆਪੇ ਸਾਂਭ ਲਾਂਗੀ। ਮੰਮੀ, ਹਰਦੀਪ ਭਾਬੀ ਦੀ ਨਾ ਮੈਨੂੰ ਇੱਕ ਗੱਲ ਯਾਦ ਆ ਗਈ ਕਿ ਸਹੁਰੇ ਘਰ ਨਨਾਣ ਤੇ ਪੇਕੇ ਘਰ ਭਰਜਾਈ, ਜਦੋਂ ਇਹਨਾਂ ਨਾਲ ਬਣੀ ਹੋਵੇ ਨਾ ਤੇ ਜ਼ਿੰਦਗੀ ਬਹੁਤ ਸੌਖੀ ਲੰਘਦੀ ਹੈ।
ਇਹ ਤਾਂ ਪਵਨ ਲੱਗਦਾ। ਉਹ ਪਵਨ, ਚੱਲ ਮੈਂ ਤੈਨੂੰ ਕਰਦਾ ਕਾਲ ਰੁਕ ਕੇ, ਯਾਰ ਦੋਸਤ ਆਇਆ, ਉਹਨੂੰ ਮਿਲਦਾ। ਨਾ ਕੀ ਗੱਲ, ਤੂੰ ਹੁਣ ਖੇਡਣ ਨਹੀਂ ਆਨਾ?
ਪ੍ਰਿੰਸ ਵੀਰੇ, ਜੇ ਖੇਡਣਾ ਤਾਂ ਕੁਛ ਚੱਜ ਦਾ ਖੇਡੋ। ਫੁੱਟਬਾਲ ਖੇਡ ਲਓ, ਬੈਟ ਬਾਲ ਖੇਡ ਲਓ, ਗੁੱਲੀ ਡੰਡਾ ਵੀ ਖੇਡ ਲਓ। ਸਰੀਰ ਦੇ ਨਾ ਅੰਗ ਪਾਰਟ ਸਾਰੇ ਖੁੱਲੇ ਰਹਿੰਦੇ ਨੇ। ਆਹ ਜੂਆ, ਤਾਸ਼, ਲੁੱਡੋ, ਇਹ ਸਭ ਚੀਜ਼ਾਂ ਨਾ ਬੰਦੇ ਨੂੰ ਬਰਬਾਦ ਕਰਦੀਆਂ ਨੇ।
ਪੱਕਾ ਭੰਗ ਪੀਤੀ ਤੂੰ, ਤਾਈਓ ਇਦਾਂ ਦੀਆਂ ਗੱਲਾਂ ਕਰਨ ਲੱਗ ਪਿਆ।
ਉਹ ਨਾ ਨਾ, ਭੰਗ ਭੁੰਗ ਜੀ ਨਹੀਂ ਮੈਂ ਪੀਤੀ। ਮੈਂ ਤਾਂ ਬਸ ਨਾ ਰਿਸ਼ਤਿਆਂ ਨਾਲ ਪਿਆਰ ਕਰਨਾ ਸਿੱਖਿਆ। ਜਦੋਂ ਦਾ ਰਿਸ਼ਤਿਆਂ ਨੂੰ ਪਿਆਰ ਕਰਦਾ ਪਿਆ ਨਾ, ਉਦੋਂ ਦਾ ਮੇਰੇ ਘਰੇ ਸਭ ਕੁਝ ਠੀਕ ਹੈ।
ਅੱਛਾ, ਇਹ ਸਭ ਕਹਿਣ ਦੀਆਂ ਗੱਲਾਂ। ਲੱਗਦਾ ਜਿੱਦਣ ਦਾ ਤੂੰ ਚਾਲੀ ਹਜ਼ਾਰ ਰੁਪਇਆ ਹਾਰਿਆ ਨਾ, ਉਦੋਂ ਦਾ ਤੂੰ ਦਿਲ ਛੱਡ ਗਿਆ।
ਪ੍ਰਿੰਸ ਵੀਰੇ, ਤੂੰ ਕਹਿ ਸਕਦਾ ਕਿ ਜਿੱਦਣ ਦਾ ਮੈਂ ਚਾਲੀ ਹਜ਼ਾਰ ਹਾਰਿਆ ਨਾ, ਮੈਂ ਦਿਲ ਛੱਡ ਗਿਆ। ਤੁਹਾਨੂੰ ਇੰਨਾ ਪਤਾ, ਉਹ ਚਾਲੀ ਹਜ਼ਾਰ ਰੁਪਏ ਨਾ ਮੇਰੀ ਮਾਂ ਦੀਆਂ ਪੈਨਸ਼ਨਾਂ ਸੀਗੀਆਂ। ਜਦੋਂ ਦਾ ਮੈਂ ਚਾਲੀ ਹਜ਼ਾਰ ਰੁਪਏ ਹਾਰਿਆ ਨਾ, ਮੈਂ ਆਪਣੀ ਮਾਂ ਨਾਲ ਅੱਖਾਂ ਨਾਲ ਅੱਖਾਂ ਨਹੀਂ ਮਿਲਾਉਂਦਾ ਪਿਆ। ਘਰੇ ਜਾਂਦਾ, ਰੋਟੀ ਪਾਣੀ ਖਾਣਾ, ਮਾਂ ਨਾਲ ਬਹਿ ਕੇ ਗੱਲਾਂ ਕਰਦਾ, ਪਰ ਸਿਰ ਝੁਕਾ ਕੇ।
ਚਾਲੀ ਹਜ਼ਾਰ ਹਾਰਿਆ, ਹੁਣ ਤੈਨੂੰ ਅਕਲ ਆ ਗਈ। ਤੇ ਜਦੋਂ ਵੀਹ ਵੀਹ ਹਜ਼ਾਰ ਜਿੱਤਦਾ ਸੀ ਉਦੋਂ ਯਾਦ ਕਰ ਉਹ ਦਿਨ ਜਦੋਂ ਵੀਹ ਵੀਹ ਹਜ਼ਾਰ ਦੀ ਨੋਟਾਂ ਦੀ ਥੱਦੀਆਂ ਜੇਬਾਂ 'ਚ ਪਾ ਕੇ ਘੁੰਮਦਾ ਸੀ ਤੇ ਨਾਲ ਸਹੇਲੀ ਨੂੰ ਸ਼ੋਪਿੰਗ ਕਰਾਉਂਦਾ ਸੀ। ਉਹ ਦਿਨ ਚੰਗੇ ਨਹੀਂ ਲੱਗਦੇ ਸੀ ਤੈਨੂੰ?
ਵੀਰੇ, ਇੱਕ ਗੱਲ ਦੱਸਾਂ, ਹੱਕ ਹਲਾਲ ਦੀ ਕਮਾਈ ਨਾਲ ਨਾ ਬੰਦਾ ਹਜ਼ਾਰ ਰੁਪਏ ਦਾ ਵੀ ਸੂਟ ਲੈ ਲੇ, ਪੰਜ ਸੌ ਦਾ ਵੀ ਸੂਟ ਲੈ ਲੇ, ਸਹੇਲੀ ਵੀ ਖੁਸ਼ ਹੁੰਦੀ, ਘਰ ਦੇ ਵੀ ਖੁਸ਼ ਹੁੰਦੇ ਨੇ। ਪਰ ਆਹ ਜੂਏ ਦੀ ਕਮਾਈ ਤੋਂ ਨਾ ਬੰਦਾ ਕਦੇ ਅੱਗੇ ਵੱਧਦਾ ਨਹੀਂ। ਪੈਸੇ ਜਿੱਦਾਂ ਆਉਂਦੇ ਆ, ਉੱਦਾਂ ਹੀ ਦੂਜੇ ਪਾਸੇ ਨਿਕਲ ਜਾਂਦੇ ਨੇ।
ਵਾਹ, ਗਿਆਨ ਦੀਆਂ ਗੱਲਾਂ ਤਾਂ ਬਹੁਤ ਵਧੀਆ ਕਰਨ ਲੱਗ ਪਿਆ ਤੂੰ। ਦਸ ਹਜ਼ਾਰ ਰੁਪਇਆ ਤੂੰ ਮੇਰਾ ਦੇਣਾ, ਉਹ ਵੀ ਦੇ ਦੇ।
ਪਤਾ ਮੈਨੂੰ ਮੈਂ ਤੁਹਾਡਾ ਦਸ ਹਜ਼ਾਰ ਰੁਪਇਆ ਦੇਣਾ, ਪਰ ਮੈਂ ਹੁਣ ਆਹ ਲੈਣ ਹੀ ਛੱਡ ਗਿਆ ਤੇ ਪੈਸੇ ਮੇਰੇ ਕੋਲ ਹੁੰਦੇ ਨਹੀਂ। ਹੁਣ ਕੰਮ ਤੇ ਲੱਗੂੰਗਾ ਜਾਂ ਆਪਣੀ ਦੁਕਾਨ ਖੋਲੂੰਗਾ, ਉੱਥੋਂ ਦੀ ਕਮਾਊਂਗਾ, ਆਰਾਮ ਨਾਲ ਦੇ ਦੂੰਗਾ। ਫਿਲਹਾਲ ਦੀ ਘੜੀ ਮੈਨੂੰ ਛੇ ਕੁ ਮਹੀਨਿਆਂ ਦਾ ਟਾਈਮ ਦਿਓ।
ਤੈਨੂੰ ਇੰਨਾ ਪਤਾ, ਇਹ ਜਿਹੜੇ ਜੂਏ ਦੇ ਪੈਸੇ ਆ, ਇਹ ਮੈਂ ਆਪਣੇ ਉਸਤਾਦ ਤੋਂ ਵਿਆਜ ਤੇ ਲੈ ਕੇ ਦਿੱਤੇ। ਜੇ ਮੈਨੂੰ ਵਿਆਜ ਪਿਆ ਤਾਂ ਤੈਨੂੰ ਵੀ ਵਿਆਜ ਪਏਗਾ।
ਕੋਈ ਗੱਲ ਨਹੀਂ ਵੀਰੇ, ਤੁਹਾਡਾ ਦਸ ਹਜ਼ਾਰ ਵੀ ਮੋੜ ਦੂੰਗਾ ਤੇ ਜਿੰਨੇ ਮਹੀਨਿਆਂ ਦੀ ਵਿਆਜ ਬਣੂਗੀ ਉਹ ਵੀ ਦੇ ਦੂੰਗਾ। ਬਸ ਇੱਕ ਵਾਰ ਕੰਮ ਕਰ ਲੈਣ ਦਿਓ। ਫਿਲਹਾਲ ਦੀ ਘੜੀ ਮੈਂ ਕਿਤੇ ਜ਼ਰੂਰੀ ਕੰਮ ਜਾ ਰਿਹਾ ਤੇ ਦੁਬਾਰਾ ਮੈਨੂੰ ਪਿੱਛੋਂ ਆਵਾਜ਼ ਨਾ ਮਾਰਿਓ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਤੈਨੂੰ ਮੈਂ ਪੈਸੇ ਪਿਆਰ ਨਾਲ ਦਿੱਤੇ ਆ, ਠੀਕ ਆ? ਤੇ ਤੂੰ ਵੀ ਹੁਣ ਪਿਆਰ ਨਾਲ ਦੇ ਦੇ। ਮੈਨੂੰ ਕੀ ਤੇਰਾ ਘਰ ਨਹੀਂ ਪਤਾ?
ਕੋਈ ਗੱਲ ਨਹੀਂ ਵੀਰੇ, ਸਾਹਮਣੀ ਗਲੀ 'ਚ ਘਰ ਆ, ਜਾ ਕੇ ਦੱਸ ਸਕਦੇ ਹੋ। ਮੇਰੀ ਮਾਤਾ ਨੂੰ ਸਾਰਾ ਕੁਝ ਦੱਸ ਦਿਓ ਕਿ ਤੁਹਾਨੂੰ ਪੈਸੇ ਫਿਰ ਮਿਲ ਜਾਣਗੇ। ਅੱਗੋਂ ਮੇਰੀ ਮਾਂ ਕੋਲੋਂ ਆਪਣਾ ਜਲੂਸ ਹੀ ਕਢਾਉਂਗੇ। ਨਾਲੇ ਰਹੀ ਗੱਲ ਚਾਲੀ ਹਜ਼ਾਰ ਵਾਲੀ, ਜਿਹੜੀ ਮੈਂ ਘਰੇ ਨਹੀਂ ਦੱਸੀ, ਤੁਸੀਂ ਵੀ ਦੱਸ ਦੋਗੇ ਨਾ, ਵੱਧ ਤੋਂ ਵੱਧ ਮਾਂ ਤੋਂ ਚਾਰ ਛਿੱਤਰ ਹੀ ਖਾ ਲੂੰਗਾ, ਪਰ ਇਸ ਗੱਲ ਦੀ ਤਸੱਲੀ ਹੋਊਗੀ ਵੀ ਹੁਣ ਮਾਂ ਨੇ ਸਹੀ ਵਾਸਤੇ ਕੁੱਟਿਆ ਤੇ ਮੁੰਡਾ ਸਹੀ ਰਾਹ ਪੈ ਗਿਆ।
ਕੋਈ ਨਾ ਕਾਕਾ, ਜਿਹਨੇ ਪੈਸੇ ਦੇਣੇ ਹੁੰਦੇ ਨਾ, ਉਹਦੇ ਕੋਲ ਲੈਣ ਦੇ ਤਰੀਕੇ ਵੀ ਹੁੰਦੇ ਆ।
ਦੇਖ ਲੈ ਬਾਈ, ਆਪਣੀ ਪਿਛਲੀ ਅੱਠ ਸਾਲਾਂ ਦੀ ਯਾਰੀ ਹੈ, ਉਹ ਯਾਰੀ ਤਾਂ ਇੱਕ ਦਸ ਹਜ਼ਾਰ ਪਿੱਛੇ ਖਰਾਬ ਕਰਦਾ ਪਿਆ। ਤੇਰੇ ਕਰਕੇ ਮੈਂ ਜੂਆ ਖੇਡਣਾ ਸਿੱਖਿਆ, ਤੇਰੇ ਕਰਕੇ ਮੈਂ ਸ਼ਰਾਬ ਪੀਣੀ ਸਿੱਖਿਆ। ਜੇ ਅੱਜ ਮੈਂ ਸਹੀ ਰਾਹ ਤੇ ਜਾ ਰਿਹਾ ਤਾਂ ਮੇਰਾ ਹੀ ਦੁਸ਼ਮਣ ਹੁੰਨਾ ਪਿਆ। ਸਗੋਂ ਇਹ ਚੀਜ਼ਾਂ ਤਾਂ ਗਲਤ ਨੇ ਨਾ, ਤੈਂ ਵੀ ਆਹ ਚੀਜ਼ਾਂ ਛੱਡ ਤੇ ਜ਼ਿੰਦਗੀ 'ਚ ਅੱਗੇ ਵੱਧ। ਇਹ ਚੀਜ਼ਾਂ 'ਚ ਪਿਆ ਕੀ ਹੈ? ਬਰਬਾਦੀ ਪਈ ਹੈ। ਲੋਕਾਂ ਦੀਆਂ ਕਾਰਾਂ ਕੋਠੀਆਂ ਸਭ ਵਿਕ ਜਾਂਦੀਆਂ ਨੇ, ਰਿਸ਼ਤੇ ਨਾਤੇ ਸਭ ਵਿਕ ਜਾਂਦੇ ਨੇ, ਜਿਹੜਾ ਬੰਦਾ ਜੂਏ 'ਚ ਪੈਂਦਾ।
ਚੱਲ ਇੱਕ ਕੰਮ ਕਰਦੇ ਆ, ਇੱਕ ਇੱਕ ਬਾਜੀ ਲਾਉਂਦੇ ਆ ਦਸ ਦਸ ਹਜ਼ਾਰ ਦੀ। ਜੇ ਤੂੰ ਜਿੱਤ ਗਿਆ ਤਾਂ ਸਾਰਾ ਕਰਜ਼ਾ ਮਾਫ, ਜੇ ਮੈਂ ਜਿੱਤ ਗਿਆ ਤਾਂ ਦਸ ਦਾ ਵੀਹ ਦੇ ਦੀ।
ਪ੍ਰਿੰਸ ਵੀਰੇ, ਦਸ ਹਜ਼ਾਰ ਤਾਂ ਮੇਰੇ ਕੋਲ ਦਿੱਤਾ ਨਹੀਂ ਜਾ ਰਿਹਾ, ਤੁਸੀਂ ਕਹਿੰਦੇ ਹੋ ਇੱਕ ਬਾਜੀ ਹੋਰ ਲਾ ਲੈ ਤੇ ਵੀਹ ਹਜ਼ਾਰ ਹੋ ਜਾਊਗਾ, ਤੇ ਵੀਹ ਹਜ਼ਾਰ ਦਾ ਫਿਰ ਵਿਆਜ ਵੀ ਵੱਧ ਲੱਗੂਗਾ, ਤੇ ਵੀਹ ਹਜ਼ਾਰ ਪਿੱਛੇ ਤੁਸੀਂ ਗਲੀ 'ਚ ਮੇਰਾ ਜਲੂਸ ਵੀ ਵੱਧ ਕੱਢੋਗੇ। ਕਿੱਦਾਂ ਦੀਆਂ ਗੱਲਾਂ ਕਰਦੇ ਪਏ ਹੋ? ਤੁਹਾਨੂੰ ਜੂਆ ਪਿਆਰਾ, ਪੈਸਾ ਪਿਆਰਾ ਕਿ ਆਪਣੀ ਅੱਠ ਸਾਲਾਂ ਦੀ ਯਾਰੀ ਪਿਆਰੀ ਹੈ? ਚਲੋ ਅੱਜ ਆਹੀ ਦੱਸ ਦਿਓ।
ਮੇਰੀ ਗੱਲ ਸੁਣ, ਰੋਜ਼ ਦਾ ਮੈਂ ਸੱਤ ਅੱਠ ਹਜ਼ਾਰ ਰੁਪਇਆ ਜਿੱਤਦਾ ਜੂਏ ਦੇ ਵਿੱਚ, ਤੇ ਮੈਂ ਇਸ ਚੀਜ਼ ਨੂੰ ਮਾੜੀ ਕਿੱਦਾਂ ਕਹਿ ਦੇਵਾਂ? ਤੈਨੂੰ ਪਤਾ ਕੱਲ ਨਵਾਂ ਪਲਸਰ ਕਢਾ ਕੇ ਲਿਆਂਦਾ ਮੈਂ ਇਸ ਜੂਏ ਦੇ ਕਰਕੇ।
ਇਹ ਤਾਂ ਕਿਸਮਤ ਕਿਸਮਤ ਦੀ ਖੇਡ ਹੁੰਦੀ ਹੈ, ਕਿਸੇ ਨੂੰ ਜੂਆ ਫਲ ਜਾਂਦਾ ਤੇ ਕਿਸੇ ਨੂੰ ਥੱਲੇ ਲਾ ਦਿੰਦਾ। ਮੈਨੂੰ ਥੱਲੇ ਲਾਤਾ, ਇਸ ਕਰਕੇ ਮੈਂ ਪਿੱਛੇ ਹੋ ਗਿਆ। ਨਾਲੇ ਮੈਂ ਤੁਹਾਨੂੰ ਵੀ ਕਹਿੰਦਾ, ਮਿਹਨਤ ਕਰੋ ਫੇਰ ਪੈਸੇ ਕਮਾਓ। ਉਸ ਕਮਾਈ ਦੀ ਚੀਜ਼ ਲਈ ਦਾ ਨਾ ਹੱਕ ਨਾਲ ਆਪਾਂ ਚਲਾ ਸਕਦੇ ਹਾਂ। ਜੇ ਕਿਸੇ ਨੇ ਤੁਹਾਨੂੰ ਤਾਨਾ ਮਾਰਤਾ ਕਿ ਤੂੰ ਤਾਂ ਜੂਏ 'ਚ ਮੋਟਰਸਾਈਕਲ ਜਿੱਤਿਆ, ਤੁਹਾਡੀ ਕੀ ਇੱਜ਼ਤ ਰਹਿ ਜਾਊਗੀ? ਹੁਣ ਵੀਰੇ ਗੱਲ ਹੈਗੀ ਇੱਦਾਂ, ਮੈਂ ਦੁਕਾਨ 'ਤੇ ਜਾ ਰਿਹਾ, ਦੁਕਾਨ ਤੋਂ ਲੈਣਾ ਮੈਂ ਸਮਾਨ, ਉਸ ਤੋਂ ਬਾਅਦ ਜਾਣਾ ਮੈਂ ਘਰ। ਫਿਲਹਾਲ ਦੀ ਘੜੀ ਨਾ ਮੇਰਾ ਅੱਜ ਰਾਹ ਰੋਕਿਓ ਨਾ ਗਾਂਹ ਤੋਂ ਰਾਹ ਰੋਕਿਓ, ਜਦੋਂ ਪੈਸੇ ਹੋਣਗੇ ਮੋੜ ਦਾਂਗੇ।
ਮੇਰੀ ਗੱਲ ਸੁਣ, ਜੂਏ ਦੇ ਪੈਸੇ ਨਾਲ ਸਹੇਲੀ ਨੂੰ ਤਾਂ ਬੜੀ ਐਸ਼ ਕਰਾਈ ਆ, ਉਹਦੇ ਤੋਂ ਮੰਗ ਲਾ। ਕੀ ਗੱਲ, ਉਹਨੇ ਵੀ ਦੂਜਾ ਲੱਭ ਲਿਆ ਕੋਈ?
ਉਹ ਨਾ ਮੇਰੀ ਮਾਂ ਦੀ ਨੂੰਹ, ਮੇਰੀਆਂ ਭੈਣਾਂ ਦੀ ਭਰਜਾਈ ਤੇ ਮੇਰੀ ਹੋਣ ਵਾਲੀ ਘਰ ਵਾਲੀ ਆ। ਦੁਬਾਰਾ ਕੁਛ ਬੋਲਿਆ ਨਾ ਜਾਨੋਂ ਮਾਰ ਦੂੰ।
ਪਤੰਦਰ, ਜਾਂਦੇ ਜਾਂਦੇ ਤੂੰ ਇਹ ਗੱਲ ਭੁੱਲ ਗਿਆ, ਤੇਰੀ ਸਹੇਲੀ ਮੇਰੇ ਘਰ ਦੇ ਨਾਲ ਹੀ ਰਹਿੰਦੀ ਆ। ਉਹ ਵੀ ਜੇ ਤੇਰੀ ਹੋ ਗਈ ਨਾ ਤਾਂ ਮੇਰਾ ਨਾਂ ਬਦਲ ਦੀ। ਇਹ ਤੂੰ ਬਹੁਤ ਗਲਤ ਕੀਤਾ ਮੇਰੇ ਤੇ ਹੱਥ ਚੱਕ ਕੇ।
ਰਿਆ, ਤੂੰ ਅਚਾਨਕ ਪੁੱਤ, ਅੱਜੂ ਕਿੱਥੇ ਐ?
ਉਹ ਤਾਂ ਕੰਮ ਤੇ ਗਏ ਨੇ, ਨਾਲੇ ਹੁਣ ਮਨ ਲਾ ਕੇ ਕੰਮ ਵੀ ਕਰਦੇ ਪਏ ਨੇ। ਜਦੋਂ ਫਿਰ ਮੈਂ ਇੱਧਰ ਆਣਾ ਹੁੰਦਾ, ਮੈਂ ਇਹਨਾਂ ਨੂੰ ਕਹਿੰਦੀ ਨਹੀਂ ਵੀ ਤੁਸੀਂ ਛੁੱਟੀ ਕਰੋ।
ਚੱਲ ਇਹ ਤਾਂ ਪੁੱਤ ਤੂੰ ਵਧੀਆ ਕੀਤਾ ਕਿ ਤੂੰ ਆ ਗਈ ਹੈ। ਵੈਸੇ ਵੀ ਨਾ ਮੇਰਾ ਦਿਲ ਕਰਦਾ ਸੀ ਤੈਨੂੰ ਮਿਲਣ ਨੂੰ। ਚੱਲ ਆ ਮੇਰਾ ਪੁੱਤ, ਬੈਠ ਇੱਥੇ।
ਜੇ ਦਿਲ ਕਰਦਾ ਸੀ ਤੁਹਾਡਾ ਮਿਲਣ ਦਾ ਤੇ ਮੈਨੂੰ ਫੋਨ ਲਾ ਲੈਂਦੇ, ਮੇਰਾ ਕਿਹੜਾ ਤੁਹਾਡੇ ਕੋਲੋਂ ਨੰਬਰ ਨਹੀਂ ਮਿਲਦਾ।
ਪੁੱਤ, ਕੁਝ ਚੀਜ਼ਾਂ ਨਾ ਫੋਨ ਤੇ ਨਹੀਂ ਦੱਸੀਆਂ ਜਾਂਦੀਆਂ, ਮਿਲ ਕੇ ਹੀ ਦੱਸੀਆਂ ਜਾਂਦੀਆਂ। ਮੈਂ ਨਾ ਇਹੀ ਸੋਚ ਰਹੀ ਸੀ ਕਿ ਮੈਂ ਤੈਨੂੰ ਬੁਲਾਵਾਂ ਜਾਂ ਨਾ ਬੁਲਾਵਾਂ।
ਇਸੇ ਕਰਕੇ ਨਾ ਮੈਂ ਤੁਹਾਨੂੰ ਆਪਣਾ ਕੋਈ ਦੁੱਖ ਨਹੀਂ ਦੱਸਦੀ। ਤੁਸੀਂ ਤਾਂ ਆਪ ਕੋਈ ਗੱਲ ਸ਼ੇਅਰ ਕਰਨੀ ਨਹੀਂ ਹੁੰਦੀ ਤੇ ਮੇਰੇ ਵਾਲੀ ਗੱਲ ਦਾ ਵੀ ਬੋਝ ਲੈ ਕੇ ਬਹਿ ਜਾਂਦੇ ਹੋ।
ਤੂੰ ਇੰਨੀ ਭਖੀ ਕਿਉਂ ਪਈ ਐ? ਪਹਿਲਾਂ ਤਾਂ ਮੈਨੂੰ ਇਹ ਦੱਸ ਕਿ ਤੈਨੂੰ ਮੈਂ ਪਾਣੀ ਠੰਡਾ ਦਵਾਂ ਜਾਂ ਨਾਰਮਲ ਦਵਾਂ, ਤੂੰ ਤਾਂ ਕਿ ਸ਼ਾਂਤ ਹੋ ਜਾਵੇਂ।
ਮੈਂ ਪਾਣੀ ਨਹੀਂ ਪੀਣਾ ਮੰਮੀ, ਮੈਂ ਤਾਂ ਤੁਹਾਡਾ ਹਾਲ ਚਾਲ ਹੀ ਪੁੱਛਣ ਆਈ ਸੀ। ਨਾਲੇ ਮੈਨੂੰ ਇੱਕ ਗੱਲ ਦੱਸੋ, ਪੰਦਰਾਂ ਵੀਹ ਦਿਨ ਹੋ ਗਏ, ਕੀ ਗੱਲ ਨਾ ਮੈਨੂੰ ਕੋਈ ਫੋਨ ਕੀਤਾ ਤੇ ਨਾ ਕੋਈ ਮੈਸੇਜ, ਆਪਣੀ ਸਿਹਤ ਬਾਰੇ ਵੀ ਨਹੀਂ ਦੱਸਿਆ ਵੀ ਕਿਵੇਂ ਹੈਗੇ ਹੋ ਤੇ ਕਿਵੇਂ ਨਹੀਂ।
ਸਿਹਤ ਪੁੱਤ ਮੇਰੀ ਠੀਕ ਵੀ ਹੈ। ਹੁਣ ਮੇਰੀ ਸਿਹਤ ਦਾ ਧਿਆਨ ਰੱਖਣ ਵਾਸਤੇ ਨਾ ਮੇਰੇ ਕੋਲ ਸਾਰੇ ਹੀ ਹੈ।
ਬਸ ਕਰੋ ਮੰਮੀ, ਮੈਨੂੰ ਗੱਲਾਂ 'ਚ ਨਾ ਲਾਓ। ਹੁਣ ਤੁਸੀਂ ਇਹ ਕਹਿਣਾ ਵੀ ਮੇਰਾ ਪੁੱਤ ਸੁਧਰ ਗਿਆ ਤੇ ਮੇਰਾ ਧਿਆਨ ਬੜਾ ਰੱਖਦਾ, ਜਿਹੜਾ ਕਿ ਹੋ ਹੀ ਨਹੀਂ ਸਕਦਾ। ਉਹ ਸੁਧਰ ਜਾਵੇ ਏਦਾਂ ਤੇ ਕਦੇ ਹੀ ਨਹੀਂ ਹੋਣਾ। ਫਿਰ ਤੁਸੀਂ ਕਹਿਣਾ ਵੀ ਅਮਨ ਵੀ ਆਂਦੀ ਹੈ ਤੇ ਮੇਰਾ ਧਿਆਨ ਰੱਖਦੀ ਹੈ। ਦੀਦੀ ਦੀ ਤਾਂ ਤੁਸੀਂ ਗੱਲ ਹੀ ਛੱਡ ਦਿਓ, ਦੀਦੀ ਵੀ ਨਹੀਂ ਇੱਧਰ ਆ ਕੇ ਰਾਜੀ। ਦੋਵੇਂ ਜਣੇ ਇਹੋ ਜਿਹੇ ਬੰਦੇ ਨੇ ਜਿਹੜੇ ਸੁਧਰ ਹੀ ਨਹੀਂ ਸਕਦੇ।
ਪੁੱਤ, ਇਹ ਜਿਹੜੀਆਂ ਨਾ ਤੁਹਾਡੀ ਤਿੰਨਾਂ ਦੇ ਵਿੱਚ ਗਲਤਫਹਿਮੀ ਹੈ, ਇਹ ਤੁਸੀਂ ਨਾ ਇੱਕ ਦੂਜੇ ਨਾਲ ਦੂਰ ਕਰ ਲਿਓ। ਉਹ ਦੋਨਾਂ ਨੇ ਵੀ ਤੇਰੇ ਨਾਲ ਇਹ ਗੱਲਾਂ ਕਲੀਅਰ ਹੀ ਕਰਨੀਆਂ ਸੀਗੀਆਂ।
ਮੈਨੂੰ ਤਾਂ ਨਾ ਏਦਾਂ ਲੱਗਦਾ ਪਿਆ ਤੁਹਾਡੀਆਂ ਗੱਲਾਂ ਤੋਂ ਵੀ ਪੰਦਰਾਂ ਵੀਹ ਦਿਨ ਮੈਂ ਇੱਥੇ ਆਈ ਕੀ ਨਹੀਂ ਤੇ ਇਸ ਘਰ ਦੀ ਤਾਂ ਸਾਰੀ ਦੁਰਦਸ਼ਾ ਹੀ ਬਦਲ ਗਈ ਹੈ, ਸਾਰੇ ਬਦਲੇ ਬਦਲੇ ਜਿਹੇ ਨੇ।
ਰੀਆ ਪੁੱਤ, ਜਦੋਂ ਆਪਣਾ ਆਪਣੇ ਤੋਂ ਦੂਰ ਜਾਂਦਾ ਨਾ, ਉਦੋਂ ਹੀ ਉਹਦੀ ਵੈਲਿਊ ਦਾ ਪਤਾ ਲੱਗਦਾ ਕਿ ਉਹਦੀ ਵੈਲਿਊ ਕੀ ਹੈ।
ਮੰਮੀ, ਮੈਂ ਸਮਝੀ ਨਹੀਂ ਵੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਜਰਾ ਖੋਲ ਕੇ ਦੱਸੋਗੇ?
ਖੜ ਜਾ ਪੁੱਤ, ਮੈਂ ਤੈਨੂੰ ਸਾਰਾ ਕੁਝ ਦੱਸ ਵੀ ਦਿੰਨੀ ਹੈ ਤਾਂ ਸਾਰਾ ਕੁਝ ਸਮਝਾ ਵੀ ਦਿੰਨੀ ਹੈ।
ਮੰਮੀ, ਤੁਹਾਡੀਆਂ ਗੱਲਾਂ ਤੋਂ ਨਾ ਹੁਣ ਮੈਨੂੰ ਏਦਾਂ ਲੱਗਦਾ ਪਿਆ ਕਿ ਜੇ ਮੈਂ ਦਸ ਕੁ ਦਿਨ ਹੋਰ ਇੱਥੇ ਨਾ ਆਂਦੀ ਨਾ, ਤੁਸੀਂ ਸਾਰਿਆਂ ਨੇ ਤਾਂ ਮੈਨੂੰ ਭੁੱਲ ਹੀ ਜਾਣਾ ਸੀ। ਇਸ ਹਿਸਾਬ ਨਾਲ ਫਿਰ ਮੈਂ ਹਫ਼ਤੇ ਦੇ ਵਿੱਚ ਇੱਕ ਗੇੜਾ ਤਾਂ ਇੱਧਰ ਦਾ ਰੱਖਾਂ ਹੀ।
ਅਮਨ, ਆ ਜਾ ਪੁੱਤ, ਹੁਣ ਤੂੰ ਇੱਥੇ ਖੜੀ ਗੱਲਾਂ ਹੀ ਸੁਣੀ ਜਾਨੀ ਹੈ ਤੇ ਨਾਲੇ ਇਹਦੇ ਕੋਲੋਂ ਮੈਨੂੰ ਗੱਲਾਂ ਸੁਣਵਾਈ ਜਾਨੀ ਹੈ।
ਨਾ ਕੀ ਗੱਲ, ਐਨੇ ਦਿਨਾਂ ਬਾਅਦ ਤੂੰ ਮੈਨੂੰ ਮਿਲਦੀ ਪਈ ਆ, ਨਾ ਕੋਈ ਨਮਸਤੇ ਨਾ ਕੋਈ ਸਤਿ ਸ੍ਰੀ ਅਕਾਲ। ਮਾਂ ਨੇ ਸਿਖਾਇਆ ਨਹੀਂ ਕੁਛ? ਲੈ ਤੂੰ ਤਾਂ ਸੀਰੀਅਸ ਹੀ ਹੋ ਗਈ। ਉਹ ਮੈਂ ਤਾਂ ਮਜ਼ਾਕ ਕਰਦੀ ਆ, ਚੱਲ ਆ ਪਹਿਲਾਂ ਗਲੇ ਮਿਲ ਮੇਰੇ।
ਜਾਓ ਮੰਮੀ, ਪਾਣੀ ਲੈ ਕੇ ਆਓ। ਅੱਜ ਦੋ ਭੈਣਾਂ ਨਾ ਬੜੇ ਦਿਨਾਂ ਬਾਅਦ ਇਕੱਠੀਆਂ ਹੋਈਆਂ। ਅੱਜ ਰਾਤੀ ਮੈਂ ਵੀ ਇੱਥੇ ਤੇ ਇਹ ਵੀ ਇੱਥੇ ਰਹੂਗੀ।
ਚਲ ਠੀਕ ਹੈ।
ਚੱਲ ਆ ਰਹੀ ਆ, ਬੈਠ। ਮੇਰੀ ਨਾ ਇੱਕ ਗੱਲ ਸੁਣ ਲੈ ਧਿਆਨ ਦੇ ਨਾਲ, ਨਾ ਇੱਕ ਮਹੀਨਾ ਤੂੰ ਮੇਰੇ ਨਾਲ ਲੜਨਾ ਤੇ ਨਾ ਕਿਸੇ ਮੁੱਦੇ ਤੇ ਗੁੱਸੇ ਹੋਣਾ, ਕਿਉਂਕਿ ਮੈਂ ਨਾ ਮਹੀਨਾ ਕੀ ਇੱਥੇ ਆ। ਰੀਆ, ਇੱਕ ਮਹੀਨੇ ਬਾਅਦ ਨਾ ਮੈਂ ਬਾਹਰ ਚਲੇ ਜਾਣਾ ਆ, ਤੇ ਨਾ ਤਾਂ ਹੁਣ ਮੈਂ ਤੇਰੇ ਤੋਂ ਦੂਰ ਰਹਿਣਾ, ਨਾ ਆਪਣੀ ਮਾਂ ਤੋਂ ਦੂਰ ਰਹਿਣਾ ਤੇ ਨਾ ਹੀ ਆਪਣੇ ਭਰਾ ਤੋਂ ਦੂਰ ਰਹਿਣਾ ਆ। ਇਸੇ ਕਰਕੇ ਨਾ ਮੈਂ ਪੰਜ ਦਿਨ ਸਹੁਰਿਆਂ ਦੇ ਰਹਿੰਦੀ ਆ ਤੇ ਦੋ ਦਿਨ ਆਪਣੇ ਪੇਕਿਆਂ ਦੇ ਹੀ ਰਹਿੰਦੀ ਆ।
ਦੇਖ ਭੈਣੇ, ਮੈਂ ਕਹਿੰਦੀ ਲੱਖ ਆਪਾਂ ਦੋਵੇਂ ਲੜਦੀਆਂ, ਬੇਸ਼ੱਕ ਆਪਣੀ ਬਣਦੀ ਨਹੀਂ, ਪਰ ਫਿਰ ਵੀ ਇਹੋ ਜਿਹਾ ਮਜ਼ਾਕ ਨਾ ਮੇਰੇ ਨਾਲ ਕਰਿਆ ਕਰੋ। ਆ ਬਾਹਰ ਜਾਣਾ ਤੇ ਵਗੈਰਾ ਵਗੈਰਾ, ਮੰਮੀ ਨੂੰ ਸ਼ਿਕਾਇਤ ਲਾ ਦੇਣੀ ਮੈਂ ਤੁਹਾਡੀ।
ਦੇਖ ਲਓ ਮੰਮੀ, ਜਦੋਂ ਮੈਂ ਬਾਹਰ ਜਾਣ ਵਾਲੀ ਗੱਲ ਨਾ ਪਵਨ ਨੂੰ ਦੱਸੀ ਸੀ ਤਾਂ ਉਹਦੇ ਪੈਰਾਂ ਥੱਲੋਂ ਵੀ ਜ਼ਮੀਨ ਨਿਕਲ ਗਈ ਸੀ, ਤੇ ਅੱਜ ਇਹਨੂੰ ਦੱਸੀ ਆ ਤਾਂ ਇਹਦੇ ਪੈਰਾਂ ਥੱਲੋਂ ਵੀ ਜ਼ਮੀਨ ਜਿਹੜੀ ਉਹ ਖਿਸਕ ਗਈ ਆ। ਮੰਮੀ, ਜਿੰਦੇ ਜੀ ਅਸੀਂ ਭਾਵੇਂ ਜਿੰਨਾ ਮਰਜ਼ੀ ਲੜ ਲਈਏ ਭੈਣ ਭਰਾ, ਪਰ ਜਦੋਂ ਦੂਰ ਜਾਣ ਦੀ ਗੱਲ ਆਉਂਦੀ ਆ ਨਾ, ਫਿਰ ਸਾਡੇ ਤਰਾਹ ਹੀ ਨਿਕਲ ਜਾਂਦੇ ਆ।
ਦੇਖ ਦੀਦੀ, ਮਜ਼ਾਕ ਰਹਿ ਗਿਆ ਇੱਕ ਪਾਸੇ, ਮੈਂ ਤੈਨੂੰ ਕਹੀ ਜਾਂਦੀ ਆ, ਮੇਰੇ ਨਾਲ ਇਹੋ ਜਿਹੀ ਗੱਪ ਨਾ ਮਾਰਿਆ ਕਰ। ਮੈਂ ਭਾਵੇਂ ਤੁਹਾਡੇ ਤੋਂ ਛੋਟੀ ਆ, ਮੈਂ ਅੱਜ ਘਸੁੰਨ ਘਸੁੰਨ ਮਾਰ ਦੇਣਾ ਤੁਹਾਡੇ।
ਉਹ ਕਮਲੀਏ, ਤੂੰ ਰੋਂਦੀ ਕਿਉਂ ਆ? ਭੈਣ ਭਰਾ ਚਾਹੇ ਦੂਜੇ ਦੇਸ਼ ਵਿੱਚ ਵਸਣ ਨਾ, ਦਿਲਾਂ 'ਚ ਪਿਆਰ ਹੋਣਾ ਚਾਹੀਦਾ, ਉਹ ਕਦੇ ਦੂਰ ਨਹੀਂ ਹੋ ਸਕਦੇ।
ਦੀਦੀ, ਆ ਚੰਦਰੇ ਬਾਹਰਲੇ ਦੇਸ਼ਾਂ ਨੇ ਨਾ ਭੈਣ ਭਰਾਵਾਂ ਨੂੰ ਇੱਕ ਦੂਜੇ ਤੋਂ ਦੂਰ ਹੀ ਕਰ ਦਿੱਤਾ। ਇੱਥੇ ਹੁੰਦੇ ਆ ਨਾ ਲੜ ਲੈਂਦੇ ਆ, ਪਰ ਫਿਰ ਵੀ ਪਤਾ ਹੁੰਦਾ ਕਿ ਦਸ ਦਿਨਾਂ ਬਾਅਦ ਭੈਣ ਭਰਾ ਨੂੰ ਦੇਖਣਾ ਹੈ। ਇੱਕ ਦਿਲ ਨੂੰ ਤਸੱਲੀ ਤਾਂ ਮਿਲਦੀ ਹੈ ਕਿ ਅੱਖਾਂ ਦੇ ਸਾਹਮਣੇ ਹੈ, ਪਰ ਬਾਹਰਲੇ ਦੇਸ਼ਾਂ 'ਚ ਦੇਖਣਾ ਤਾਂ ਦੂਰ, ਮਿਲ ਵੀ ਨਹੀਂ ਹੁੰਦਾ।
ਅੱਜ ਨਾ ਮੈਂ ਤੁਹਾਨੂੰ ਕਿੰਨੇ ਚਿਰ ਬਾਅਦ ਦੋਨਾਂ ਨੂੰ ਹੱਸਦੇ ਦੇਖਿਆ ਸੀ। ਪਤਾ ਨਹੀਂ ਇਹੋ ਜਿਹਾ ਕੀ ਗੱਲਾਂ ਕਰਨ ਲੱਗ ਜਾਂਦੀ ਹੈ ਕਿ ਹੁਣ ਮਿੰਟਾਂ ਦੇ ਵਿੱਚ ਰੋ ਪਈ ਹੈ।
ਅੱਛਾ ਜੀ, ਤਾਂ ਹੀ ਮੈਂ ਕਵਾਂ ਪੰਦਰਾਂ ਦਿਨ ਮੇਰੀ ਮੰਮੀ ਦਾ ਫੋਨ ਕਿਉਂ ਨਹੀਂ ਆਇਆ। ਵੱਡੀ ਧੀ ਜਦ ਘਰ ਦੀ ਇੱਥੇ ਸੀ ਤੇ ਫਿਰ ਛੋਟੀ ਦੀ ਕਿੱਥੋਂ ਯਾਦ ਆਉਣੀ ਹੈ?
ਨਾ ਇਹ ਕਮਲੀਏ, ਐਦਾਂ ਨਾ ਸੋਚ, ਇਹ ਵੀ ਨਾ ਤੇਰੇ ਵਾਸਤੇ ਇੱਕ ਸਰਪ੍ਰਾਈਜ਼ ਆ। ਰਾਤ ਤੂੰ ਹਲੇ ਇੱਥੇ ਹੀ ਆ ਨਾ, ਬੜੀਆਂ ਗੱਲਾਂ ਕਰਨੀਆਂ ਮੈਂ ਆਪਣੀ ਭੈਣ ਦੇ ਨਾਲ।
ਓਹੋ, ਰਾਤ ਦੀ ਰਾਤ ਦੇਖਾਂਗੇ। ਜੇ ਸਰਪ੍ਰਾਈਜ਼ ਦੀ ਗੱਲ ਨਾ ਤੇ ਮੈਨੂੰ ਗੱਲ ਹੁਣੇ ਦੱਸੋ, ਤੁਹਾਨੂੰ ਪਤਾ ਨਾ ਮੈਨੂੰ ਸਰਪ੍ਰਾਈਜ਼ ਕਿੰਨੇ ਪਸੰਦ ਆ।
ਉਹ ਤੂੰ ਖੜ ਤਾਂ ਜਾ, ਉਹ ਢੋਲ ਨੂੰ ਤਾਂ ਆ ਲੈਣ ਦੇ। ਅੱਜ ਉਹਨੂੰ ਨਾ ਆਪਾਂ ਵਿੱਚ ਬਿਠਾ ਲੈਣਾ, ਨਾਲੇ ਤਾਂ ਉਹਦੀਆਂ ਗੱਲਾਂ ਕਰਾਂਗੇ ਤੇ ਨਾਲੇ ਉਹਨੂੰ ਹੀ ਛੇੜਾਂਗੇ।
ਲਓ ਜੀ, ਇਹਨੇ ਫਿਰ ਕੋਈ ਕਾਰਾ ਕਰ ਦਿੱਤਾ। ਦੀਦੀ, ਸਮਝਾਇਆ ਕਰੋ ਨਾ ਇਹਨੂੰ ਕੁਛ। ਤੁਸੀਂ ਤਾਂ ਹੁਣ ਮਹੀਨਾ ਕਿੱਥੇ ਹੀ ਹੋ, ਹੁਣ ਹੁਣ ਸਮਝਾ ਲਓ, ਫਿਰ ਨਹੀਂ ਮੁੜ ਕੇ ਤੁਹਾਡੇ ਹੱਥ ਆਣਾ ਇਹਨੇ।
ਚੱਲ ਏ ਪਾਗਲੇ, ਐਦਾਂ ਨਾ ਕਹਿ ਮੇਰੇ ਭਰਾ ਨੂੰ, ਬਹੁਤ ਸਮਝਦਾਰ ਆ, ਚਾਹੇ ਪੁੱਛ ਲੈ ਮੰਮੀ ਨੂੰ, ਸਵੇਰੇ ਉੱਠ ਕੇ ਚਾਹ ਵੀ ਬਣਾ ਕੇ ਦਿੰਦਾ ਹੁਣ ਤਾਂ।
ਹੈਂ ਸੱਚੀ ਮੰਮੀ? ਮੈਨੂੰ ਯਕੀਨ ਜਿਹਾ ਨਹੀਂ ਹੁੰਦਾ ਪਿਆ, ਮੇਰੇ ਕੰਨਾਂ ਨੂੰ ਭੁਲੇਖਾ ਲੱਗਦਾ ਪਿਆ ਕਿ ਇਹ ਸੱਚੀ ਓ ਬਦਲ ਗਿਆ।
ਰੀਆ, ਅਮਨ ਨੇ ਤੈਨੂੰ ਛੋਟੀ ਜੀ ਗੱਲ ਕਹੀ, ਦੇਖ ਲੈ ਤੇਰੇ ਕਿੰਨੀ ਦਿਲ ਨੂੰ ਲੱਗੀ। ਏਦਾਂ ਹੀ ਇਹਨੇ ਪਵਨ ਨੂੰ ਜਦੋਂ ਦੱਸਿਆ ਤਾਂ ਉਹਦੇ ਵੀ ਦਿਲ ਨੂੰ ਬੜੀ ਗੱਲ ਇਹ ਲੱਗੀ। ਜਿਸ ਦਿਨ ਦੀ ਇਹਨੂੰ ਇਹ ਗੱਲ ਪਤਾ ਲੱਗੀ ਹੈ ਨਾ ਕਿ ਇਹਨੇ ਬਾਹਰ ਜਾਣਾ, ਉਸ ਦਿਨ ਦੀ ਸਾਰੀ ਗੱਲ ਮੇਰੀ ਵੀ ਮੰਨਦਾ ਤੇ ਮੇਰੀ ਸੇਵਾ ਵੀ ਕਰਦਾ।
ਦੇਖ ਲਓ ਮੰਮੀ, ਉਹ ਕਹਿੰਦੇ ਨੇ ਨਾ, ਜਦੋਂ ਭੈਣ ਭਰਾਵਾਂ ਦੀ ਆਪਸ 'ਚ ਲੜਾਈ ਹੁੰਦੀ ਹੈ ਨਾ, ਫਿਰ ਤਾਂ ਇੱਕ ਦੂਸਰੇ ਦਾ ਮੂੰਹ ਤੱਕ ਦੇਖਣਾ ਪਸੰਦ ਵੀ ਨਹੀਂ ਕਰਦੇ, ਪਰ ਜਦੋਂ ਕਿਤੇ ਮਰਨੇ ਤੇ ਮਿਲਦੇ ਨੇ ਤੇ ਉਦੋਂ ਗਲੇ ਲੱਗ ਕੇ ਵੀ ਮਿਲਣਾ ਪੈ ਜਾਂਦਾ। ਇਹੀ ਹਾਲ ਹੁਣ ਸਾਡਾ ਹੋਇਆ ਪਿਆ। ਜਦੋਂ ਹੀ ਦੀਦੀ ਨੇ ਗੱਲ ਦੱਸੀ ਹੈ ਨਾ, ਮੈਂ ਤਾਂ ਬਸ
ਬਸ ਕਰ ਰੀਆ, ਆ ਸ਼ਾਮ ਦੇ ਵੇਲੇ ਨਾ ਤੂੰ ਹੁਣ ਏਦਾਂ ਦੀਆਂ ਗੱਲਾਂ ਨਾ ਕਰੀ ਜਾ। ਆ ਗਲਾਸ ਜਿਹਾ ਚੱਕ ਕੇ ਨਾ ਮੈਂ ਤੇਰੇ ਮੂੰਹ ਤੇ ਮਾਰਾਂਗੀ ਹੁਣ।
ਅਮਨ, ਜਿੱਦਾਂ ਤੂੰ ਪੁੱਤ ਪਵਨ ਨੂੰ ਸਾਂਭਦੀ ਸੀ ਨਾ, ਉਦਾਂ ਹੀ ਹੁਣ ਤੂੰ ਰੀਆ ਨੂੰ ਸਾਂਭਣਾ। ਹੁਣ ਪਤਾ ਮੈਨੂੰ ਕੀ ਲੱਗਦਾ ਕਿ ਮੇਰੀ ਜ਼ਿੰਮੇਵਾਰੀ ਹੁਣ ਖਤਮ ਹੋ ਰਹੀ ਹੈ, ਹੁਣ ਇਹ ਜ਼ਿੰਮੇਵਾਰੀ ਸਾਰੀ ਤੇਰੀ ਹੈ ਅੱਗੇ ਤੋਂ।
ਦੇਖ ਵੀ ਮੇਰੀ ਇਹ ਭੋਲੀ ਮਾਏ, ਧੀਆਂ ਨਾ ਭਾਵੇਂ ਜਿੰਨੀਆਂ ਮਰਜ਼ੀ ਵੱਡੀਆਂ ਹੋ ਜਾਣ, ਜਵਾਨ ਹੋ ਜਾਣ, ਵਿਆਹ ਤੱਕ ਵੀ ਹੋ ਜਾਣ, ਮੈਂ ਕਹਿੰਦੀ ਭਾਵੇਂ ਉਹਨਾਂ ਦੇ ਬੱਚੇ ਵੀ ਹੋ ਜਾਣ, ਪਰ ਫਿਰ ਵੀ ਮਾਵਾਂ ਲਈ ਤਾਂ ਉਹ ਬੱਚੀਆਂ ਹੀ ਰਹਿੰਦੀਆਂ ਨੇ ਨਾ, ਤੇ ਸਾਰੀ ਉਮਰ ਮਾਵਾਂ ਤੋਂ ਸਿੱਖਦੀਆਂ ਵੀ ਰਹਿੰਦੀਆਂ ਨੇ।
ਨਾਲੇ ਮੰਮੀ, ਜਦੋਂ ਤੱਕ ਮਾਪਿਓ ਹੁੰਦੇ ਆ ਨਾ, ਉਦੋਂ ਤੱਕ ਬੱਚੇ ਇਕੱਠੇ ਰਹਿੰਦੇ ਆ। ਉਹਨਾਂ ਦੇ ਜਾਣ ਤੋਂ ਬਾਅਦ ਕੀ ਹਾਲਾਤ ਹੋ ਜਾਣੇ, ਇਕੱਠੇ ਰਹਿਣਾ ਕਿ ਨਹੀਂ ਰਹਿਣਾ, ਇਹ ਨਹੀਂ ਪਤਾ ਹੁੰਦਾ। ਹਾਂ, ਮੈਂ ਇੰਨੀ ਕੋਸ਼ਿਸ਼ ਕਰ ਸਕਦੀ ਹਾਂ ਕਿ ਤੁਹਾਡੇ ਤੋਂ ਬਾਅਦ ਨਾ ਮੈਂ ਇਹਨਾਂ ਦੋਨਾਂ ਨੂੰ ਜ਼ਰੂਰ ਇਕੱਠਾ ਰੱਖੂੰਗੀ।